ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੋਗ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਅਸੀਂ ਦਵਾਈ ਲੈਣ ਗਏ, ਰਾਤ ਹੋ ਗਿਆ ਹਨੇਰਾ ਜ਼ਿਆਦਾ, ਤੇ ਉਹਦੇ ਕਰਕੇ ਟਾਈਮ ਨਾਲ ਸੁੱਤਾ ਵੀ ਨਹੀਂ ਜਾਂਦਾ। ਸਵੇਰੇ ਫਿਰ ਟਾਈਮ ਨਾਲ ਉੱਠ ਜਾਈਦਾ। ਰਾਤ ਤੇ ਰੋਟੀ ਵੀ ਅਸੀਂ ਬਾਹਰ ਹੀ ਖਾ ਕੇ ਆਏ ਸੀ। ਤੇ ਹੁਣ ਇਸ ਟਾਈਮ ਸ਼ਾਮੀ ਜੇ ਨੀਂਦਰ ਆ ਗਈ, ਸੌਂ ਗਏ। ਹੁਣ ਉੱਠ ਕੇ ਚਾਹ ਪੀ ਕੇ ਫਿਰ ਕੋਈ ਸਬਜ਼ੀ ਸੁਬਜ਼ੀ ਬਣਾਉਂਦੇ ਹਾਂ। ਰਾਤ ਨੂੰ ਉਂਝ ਵੀ ਸਰਦਾਰ ਜੀ ਨੇ ਦਸ ਵਜੇ ਆਉਣਾ ਹੁੰਦਾ ਕੰਮ ਤੋਂ, ਤੇ ਇਸ ਕਰਕੇ ਲੇਟ ਹੀ ਸਬਜ਼ੀ ਸੁਬਜ਼ੀ ਬਣਾਵਾਂਗੇ, ਫਿਰ ਥੋੜ੍ਹਾ ਟਾਈਮ ਵਧੀਆ ਲੰਘ ਜਾਂਦਾ। ਆਪਾਂ ਥੋੜ੍ਹੀ ਜਿਹੀ ਚਾਹ ਬਣਾ ਲਈ ਹੈ ਆਪਣੇ ਵਾਸਤੇ, ਪੀ ਕੇ ਫਿਰ ਕੋਈ ਸਬਜ਼ੀ ਸੁਬਜ਼ੀ ਵੇਖਾਂਗੇ, ਬਣਾਵਾਂਗੇ। ਦਾਲ ਬਣਾਉਣੀ ਤਾਂ ਜੇ ਗਾਜਰਾਂ ਵੇਖਾਂਗੇ, ਗਾਜਰਾਂ ਬਣਾ ਲਾਂਗੇ। ਉਂਝ ਰਾਤ ਵਾਲੀ ਵੀ ਸਬਜ਼ੀ ਪਈ ਹੈ। ਗਰਮੀ ਹੋ ਜਾਂਦੀ ਹੈ, ਰੋਜ਼ ਹੀ ਮੀਂਹ ਪੈ ਜਾਂਦਾ। ਤੇ ਮੀਂਹ ਪੈਂਦਾ ਉਂਝ ਮੌਸਮ ਠੰਡਾ ਹੋ ਜਾਂਦਾ। ਹਰ ਰੋਜ਼ ਇੱਕ ਟਾਈਮ ਪੈਣਾ ਹੀ ਪੈਣਾ ਹੈ ਮੀਂਹ। ਅੱਜ ਸ਼ਾਮੀ ਜੇ ਪੈਣ ਲੱਗ ਗਿਆ, ਅੱਗੇ ਤਾਂ ਦੁਪਹਿਰੇ ਪੈ ਕੇ ਜਾਂਦਾ ਹੈ ਮੀਂਹ। ਇੱਥੇ ਤੇ ਅੰਦਰਾਂ 'ਚ ਬਹਿ ਬਹਿ ਕੇ ਵੀ ਥੱਕ ਗਏ ਹਾਂ, ਬਾਹਰ ਬਹਿਣ ਨੂੰ ਜੀਅ ਕਰਦਾ, ਹਵਾ ਲੈਣ ਨੂੰ ਬਾਹਰ ਦੀ। ਇੱਥੇ ਤਾਂ ਕੋਈ ਮੰਜੀ ਵੀ ਨਹੀਂ ਹੈਗੀ ਜਿਹੜਾ ਬਾਹਰ ਡਾਹ ਕੇ ਬਹਿ ਜਾਂਗੇ। ਇੰਡੀਆ 'ਚ ਇਹੋ ਜਿਹਾ ਮੌਸਮ ਜਦੋਂ ਹੁੰਦਾ ਤੇ ਮੀਂਹ ਪੈ ਕੇ ਹਟਦਾ, ਬਾਹਰ ਮੰਜੀ ਮੁੰਜੀ ਡਾਹ ਕੇ ਬਹੀਏ, ਬੜਾ ਵਧੀਆ ਲੱਗਦਾ, ਹਵਾ ਪੈਂਦੀ ਜਦੋਂ। ਤੇ ਇੱਥੇ ਉਹ ਗੱਲ ਨਹੀਂ ਬਣਦੀ ਬਾਹਰ ਬਹਿਣ ਵਾਲੀ।